ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Rajni ki ਦੁਨੀਆ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਦਹੀਂ ਭੱਲੇ ਦੀ ਰੈਸਪੀ। ਦਹੀਂ ਭੱਲੇ ਬਣਾਉਣ ਲਈ ਅਸੀਂ ਲਈ ਹੈ ਧੋਤੀ ਮਾਵਾਂ ਦੀ ਦਾਲ। ਇਹਨੂੰ ਮੈਂ ਰਾਤ ਹੀ ਪਾਣੀ 'ਚ ਭਿਉਂ ਕੇ ਰੱਖ ਲਿਆ ਸੀ। ਜਦੋਂ ਵੀ ਤੁਸੀਂ ਭੱਲੇ ਬਣਾਉਣੇ ਆ ਤਾਂ ਦਾਲ ਨੂੰ ਪਹਿਲੇ ਹੀ ਰਾਤ ਨੂੰ ਭਿਉਂ ਕੇ ਰੱਖ ਲੈਣਾ ਚਾਹੀਦਾ ਆ। ਭਿਉਣ ਨਾਲ ਇਹ ਹੈ ਕਿ ਭੱਲੇ ਬਹੁਤ ਹੀ ਨਰਮ ਤੇ ਮੁਲਾਇਮ ਬਣਦੇ ਨੇ। ਭੱਲੇ ਬਣਾਉਣ ਲਈ ਦਾਲ ਵਿੱਚੋਂ ਅਸੀਂ ਪਾਣੀ ਨੂੰ ਕੱਢ ਲੈਂਦੇ ਹਾਂ। ਦਾਲ ਦੇ ਵਿੱਚੋਂ ਪਾਣੀ ਅਸੀਂ ਕੱਢ ਲਿਆ ਹੈ ਜੀ। ਹੁਣ ਇਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ। ਦਾਲ ਨੂੰ ਅਸੀਂ ਦੋ ਵਾਰੀ ਕਰਕੇ ਪੀਵਾਂਗੇ, ਕਿਉਂਕਿ ਇੱਕੋ ਵਾਰੀ ਦਾਲ ਜਾਰ ਦੇ ਵਿੱਚ ਨਹੀਂ ਆਣੀ। ਦਾਲ ਨੂੰ ਅਸੀਂ ਮਿਕਸੀ 'ਚ ਪੀਸ ਲਿਆ। ਹੁਣ ਇਹਦੇ 'ਚ ਪਾਵਾਂਗੇ ਬੇਕਿੰਗ ਪਾਊਡਰ, ਨਮਕ, ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਦਾਲ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਹਦੇ ਭੱਲੇ ਬਣਾਵਾਂਗੇ। ਗੈਸ ਉੱਪਰ ਆਪਾਂ ਕੜਾਹੀ ਨੂੰ ਰੱਖਤਾ। ਕੜਾਹੀ ਦੇ ਵਿੱਚ ਪਾਵਾਂਗੇ ਅਸੀਂ ਤੇਲ। ਤੇਲ ਨੂੰ ਅਸੀਂ ਪਹਿਲੇ ਚੰਗੀ ਤਰ੍ਹਾਂ ਗਰਮ ਕਰਾਂਗੇ, ਫਿਰ ਇਹਦੇ ਵਿੱਚ ਭੱਲੇ ਕੱਢਾਂਗੇ। ਇਹ ਤੇਲ ਸਾਡਾ ਗਰਮ ਹੋ ਗਿਆ। ਹੁਣ ਇਹਦੇ 'ਚ ਅਸੀਂ ਭੱਲੇ ਪਾਉਂਦੇ ਹਾਂ। ਇੱਕ ਇੱਕ ਕਰਕੇ ਕੜਾਹੀ ਦੇ ਵਿੱਚ ਦਾਲ ਦੇ ਮਟੀਰੀਅਲ ਨੂੰ ਪਾ ਕੇ ਅਸੀਂ ਭੱਲੇ ਕੱਢਣੇ ਆ। ਹੁਣ ਅਸੀਂ ਭੱਲਿਆਂ ਨੂੰ ਪਰਤਾ ਦਾਂਗੇ। ਹੁਣ ਅਸੀਂ ਭੱਲਿਆਂ ਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਲੈਣੇ ਆ ਤੇ ਉਹਨੂੰ ਇੱਕ ਪਲੇਟ 'ਚ ਪਾ ਲੈਣੇ ਆ।
ਇਸੇ ਤਰੀਕੇ ਨਾਲ ਅਸੀਂ ਸਾਰੇ ਭੱਲੇ ਕੱਢ ਲੈਂਦੇ ਹਾਂ। ਭੱਲੇ ਅਸੀਂ ਬਣਾ ਲਏ, ਦੇਖੋ ਕਿੰਨੇ ਵਧੀਆ ਸਾਡੇ ਭੱਲੇ ਬਣੇ ਨੇ। ਇੱਕ ਡੂੰਘੇ 'ਚ ਅਸੀਂ ਪਾਣੀ ਲਿਆ, ਇਹਦੇ ਵਿੱਚ ਅਸੀਂ ਭੱਲਿਆਂ ਨੂੰ ਪਾ ਦਾਂਗੇ। ਪਾਣੀ ਵਿੱਚ ਭੱਲੇ ਪਾਉਣ ਨਾਲ ਭੱਲੇ ਬਹੁਤ, ਪਾਣੀ ਵਿੱਚ ਭਿਉਂ ਕੇ ਭੱਲਿਆਂ ਨੂੰ ਅਸੀਂ 10 ਮਿੰਟ ਲਈ ਰੱਖ ਦਿੰਨੇ ਹਾਂ। ਅਸੀਂ ਲਿਆ ਹੈ ਪੌਣਾ ਕਿਲੋ ਦਹੀਂ ਤੇ ਦਹੀਂ ਨੂੰ ਅਸੀਂ ਡੂੰਘੇ ਵਿੱਚ ਪਾ ਲਿਆ, ਇਹਨੂੰ ਫੈਂਟ ਲੈਂਦੇ ਹਾਂ। ਦਹੀਂ ਨੂੰ ਅਸੀਂ ਫੈਂਟ ਲਿਆ। ਦਹੀਂ ਦੇ ਵਿੱਚ ਅਸੀਂ ਭੱਲੇ ਪਾ ਲਏ ਆ। ਹੁਣ ਪਾਵਾਂਗੇ ਅਸੀਂ ਧਨੀਆ ਤੇ ਹਰੀਆਂ ਮਿਰਚਾਂ। ਭੱਲਿਆਂ ਦੇ ਵਿੱਚ ਤੁਸੀਂ ਧਨੀਆ ਜ਼ਰੂਰ ਪਾਉਣਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਪਾਵਾਂਗੇ ਨਮਕ, ਜੀਰਾ। ਭੱਲਿਆਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੇਖੋ ਕਿੰਨੇ ਵਧੀਆ ਭੱਲੇ ਬਣੇ ਨੇ ਸਾਡੇ, ਇੰਨੇ ਟੇਸਟ ਬਣੇ ਭੱਲੇ, ਮੂੰਹ 'ਚ ਪਾਣੀ ਆ ਗਿਆ ਮੇਰੇ ਤੇ। ਮੇਰਾ ਤਾਂ ਦਿਲ ਕਰਦਾ ਫਟਾਫਟ ਮੈਂ ਪਹਿਲਾਂ ਭੱਲਿਆਂ ਨੂੰ ਖਾ ਲਾਂ, ਫੇਰ ਹੀ ਬਾਕੀ ਕੰਮ ਕਰਾਂ। ਦੇਖੋ, ਅੱਧਾ ਕੱਪ ਪਾਵਾਂਗੇ ਇਹਦੇ 'ਚ ਦੁੱਧ। ਦੁੱਧ ਪਾਉਣ ਨਾਲ ਇਹ ਕਿ ਭੱਲੇ ਸਾਡੇ ਚੰਗੀ ਤਰ੍ਹਾਂ ਵਿੱਚ ਡਿੱਪ ਹੋ ਜਾਣ। ਤੁਸੀਂ ਵੀ ਇੱਕ ਵਾਰੀ ਜ਼ਰੂਰ ਭੱਲਿਆਂ ਨੂੰ ਬਣਾ ਕੇ ਖਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।